ਸਵਾਗਤ ਕੀਤਾ ਜਾਂਦਾ ਤੁਹਾਡਾ ਜੀ ਅੱਜ ਦੇ ਨਵੇਂ ਵਲੌਗ ਵਿੱਚ। ਤੇ ਸਵੇਰ ਦੇ ਵੱਜ ਚੁੱਕਿਆ ਜੀ ਸੱਤ ਤੇ ਪੰਜ ਮਿੰਟ ਰਹਿੰਦੇ ਆ। Kohinoor ਇੱਧਰ ਪਾਠ ਕਰ ਰਿਹਾ। ਇਹ ਸਕੂਲ ਜਾਣ ਤੋਂ ਪਹਿਲਾਂ ਪਾਠ ਕਰਦਾ ਹੁੰਦਾ ਤੇ ਸ- ਪਾਠ ਕਰਕੇ ਫਿਰ ਇਹਨੇ ਸਕੂਲ ਜਾਣਾ, ਨਹਾ ਧੋ ਕੇ ਤਿਆਰ ਹੋ ਕੇ। ਮੌਸਮ ਅੱਜ ਵਧੀਆ ਜੀ, ਦਿਨ ਵਧੀਆ ਲੱਗਿਆ ਹੋਇਆ ਅੱਜ। ਜਦੋਂ ਤੋਂ ਪਾਠ ਕਰ ਲਿਆ ਮੈਨੂੰ ਦੱਸ ਦੀ ਪੁੱਤ ਓਏ। ਤੇ ਕਰਨਦੀਪ ਅੱਜ ਇਹਦੀ ਇੱਧਰ ਤਿਆਰੀ ਕਰ ਰਹੀ ਹੈ ਸਕੂਲ ਜਾਣ ਦੀ, ਬੈਗ ਦੀ, ਰੋਟੀ ਪਾ ਰਹੀ ਹੈ ਜੀ, ਲੰਚ ਵਗੈਰਾ, ਪਾਣੀ। ਚੱਪਲਾਂ ਪਲ ਗਈ ਯਾਰ। ਗੋਡਾ ਹਟ ਗਿਆ ਕਿ ਦੁਖਦਾ ਹਜੇ?
ਉਹ ਤਾਂ ਬਾਹਰ ਦੁਖਦਾ ਤਾਂ ਬਾਹਰ ਦੁਖਣ ਲੱਗ ਗਿਆ, ਦੂਜੀ ਆਪਣੀ ਕੁੱਠੀ ਲੱਗ ਗਈ।
ਤੈਨੂੰ ਲੈ ਜਾਂਦੇ ਅੱਜ ਫਿਰ।
ਬਾਹਰ ਦੁਖਦਾ ਤਾਂ ਪੀੜ ਪਈ ਜਾਂਦੀ ਮੂੰਹ ਤੇ
ਲੈ,
ਆਪਰੇਸ਼ਨ ਕਰਾ ਲਿਆ ਕੋਈ?
ਪਰੇਸ਼ਾਨ ਨਹੀਂ, ਉਹ ਕਹਿੰਦਾ ਮੈਂ ਐਂ ਹੀ ਠੀਕ ਕਰ ਦੂੰਗਾ।
ਬਾਹਰ ਦੁਖਦਾ, ਦੂਜੀ ਲੱਤ ਤੇ ਦੂਜੀ ਲੱਤ ਇਹ ਤਾਂ ਭਾਰ ਹੁੰਦਾ ਨਾ ਲੱਤ ਤੇ ਹੀ ਬਾਹਰ ਦੁਖਣ
ਐਂ ਤਾਂ ਗੰਢੇ ਉਹ ਖਿੱਚ ਕੇ ਲੋਟ ਕਰੂਗਾ, ਖਿੱਚੂਗਾ ਪਹਿਲਾਂ।
ਪਤਾ ਨਹੀਂ ਉਹ ਕਰਦਾ ਸੀ, ਕਹਿੰਦਾ ਮੈਂ ਕਰ ਦੂੰ ਸਹੀ।
ਗੋਡਾ ਇੱਥੇ ਇਹਦੇ ਗੰਢ ਪਈ ਹੋਈ ਆ, ਚਰਬੀ ਦੀ, ਉਹ ਭੰਨੂਗਾ।
ਉਹ ਤਾਂ ਦੁਖਦਾ ਘੱਟ ਆ, ਦੁਖਣ ਲੱਗ ਗਿਆ ਬਾਹਲਾ ਦੂਜਾ ਬਾਹਲਾ ਦੂਜੀ ਤੇ ਮਿਲ
ਜੀਰੇ ਆ, ਜੀਰੇ ਜਾਣਾ ਪਊ ਆਪਾਂ ਨੂੰ।
ਜੀਰੇ ਜਾ ਵੜੋ ਗਾਂ, ਨਾਲੇ
ਕਿਰਾਂ ਦਿਖਾ ਲੈਂਦੇ ਆ ਫਿਰ ਫਿਰ ਵੇਖ ਲੈਂਦੇ ਆ, ਜੇ ਨਾ ਠੀਕ ਆਇਆ ਤਾਂ ਫਿਰ ਕੋਈ ਪਵਾ ਲਾਂਗੇ ਗੋਡਾ ਨਵਾਂ ਪਵਾ ਲਾਂਗੇ।
ਜਾ ਵੜੋ, ਨਾਲੇ ਗਾਂ ਮਿਲ ਆਇਓ।
ਸੋਨੀ ਨੂੰ। ਅੱਛਾ, ਉਧਰ ਤੁਹਾਡੇ ਪਿੰਡ।
ਹੋਰ ਨਾਨਕੀ ਮਾਮੇ ਪਿੰਡ
ਚੱਲ ਕੋਈ ਨਹੀਂ, ਜਾ ਆਵਾਂਗੇ, ਸੁੱਖ ਚਾਹੀਦੀ ਆ। ਮਹਾਰਾਜ ਸੁੱਖ ਰੱਖੇ ਸਾਰਿਆਂ ਨਾਲ, ਪ੍ਰੇਮ ਪਿਆਰ ਬਣਾ ਕੇ ਰੱਖੇ।
ਭੱਜੇ ਫਿਰਨਗੇ ਕੇਰਾਂ ਜਾ ਵੜੇ।
ਜਾਵਾਂਗੇ, ਕੋਈ ਨਹੀਂ, ਸੁੱਖ ਚਾਹੀਦੀ ਆ। ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਨਾਨਾ ਖਾਣਾ ਵਾ?
ਬਨਾਨਾ ਖਾਣਾ ਪੁੱਛਦੀ ਆ ਪੁੱਤ।
ਇੱਕ ਮਿੰਟ, ਮੈਂ ਬ- ਉਹ ਮੱਥਾ ਟੇਕਣਾ।
ਤੂੰ ਟੇਕ ਮੱਥਾ ਤੇ ਬਾਬੇ ਫੁੱਟ ਨੂੰ ਵਾਹਿਗੁਰੂ ਜੀ। ਪੱਕ
ਆ ਮਿੱਟਾ ਖਾਧੀ ਤਾਂ ਲੱਗੀਆਂ
ਗੰਢਾਂ ਦੇ ਤੇ ਪੱਕੀਆਂ ਹੀ ਬੈਗ ਦੇਣਾ।
ਫੁੱਲਾਂ ਆਹ ਕੀ ਕਰ ਲੈਣਾ ਪੁੱਤ ਨੂੰ ਖਾ ਲੂ ਜਿਹੜਾ ਬੜਾ ਮੈਂ ਥੱਲੇ ਕਰਨਾ ਵੇਖ ਲੈਣਾ। ਪਾਪਾ ਬਾਬਾ ਕੰਮ ਕੀ ਕਰੀ ਜਾਂਦੀ ਨਹੀਂ ਬਾਜੀ ਪਤਾ ਨਹੀਂ ਜਾਂਦੀ ਨਹੀਂ ਬਾਹਰ ਜਾਂਦਾ ਕੀ ਵਾਲਾ ਹੋ ਗਿਆ।
ਤਾਂ ਤੂੰ ਕੰਮ ਛੱਡ ਦੇ, ਕੰਮ ਅਸੀਂ ਕਰ ਲਿਆ ਕਰਾਂਗੇ ਤੇ ਤੂੰ ਬਸ ਬੈਠ ਕੇ ਨਿਗਾਹ ਸਾਨੂੰ ਵੀ ਰੱਖ ਲਿਆ ਕਰ ਘਰ ਦੀ।
ਸਾਨੂੰ ਇੰਨੀ ਵਾਰ ਸਾਨੂੰ ਬਹਿਣ ਕਿਹੜਾ ਕੋਈ ਦਿੰਦਾ ਜੱਟ
ਬਹਿਣ ਕੌਣ ਨਹੀਂ ਦਿੰਦਾ ਤੈਨੂੰ?
ਬਹਿਣ ਕਿਹੜਾ ਲੋਕੀ ਦਿੰਦੇ,
ਲੋਕੀ ਨਹੀਂ ਦਿੰਦੇ ਕਿ ਅਸੀਂ ਨਹੀਂ ਦਿੰਦੇ ਬਹਿਣ?
ਲੋਕੀ ਕਿੱਥੋਂ ਕੀ ਬਹਿਣ
ਨਾ ਵੀ ਲੈ ਕਿਸੇ ਬੰਦੇ ਦਾ ਤੂੰ।
ਨਾ ਕਿਹਦੇ ਕਿਤੇ ਲੈ ਲੱਤਾਂ
ਲੋਕਾਂ ਦੇ ਵਿੱਚ ਤੁਹਾਨੂੰ ਸਾਰੇ ਆ ਜਾਂਦੇ ਆ।
ਬਹਿਣ ਕਿਹੜਾ ਕੋਈ ਦਿੰਦਾ, ਬਾਤ ਨਹੀਂ ਕੋਈ ਬਹਿਣ ਦਿੰਦਾ।
ਗੱਲਾਂ ਬਾਹਰ ਪਾ ਕੇ
ਪੁੱਤ ਬਨਾਨਾ ਖਾਣਾ?
ਕਰ ਸੈਂਟਰ ਪਾ, ਲੀਤਰ ਪਾ ਲੈ,
ਆ ਜਾ ਫਿਰ ਇੱਧਰਲੇ ਪਾਸੇ,
ਚੱਲ ਬਈ।
ਲੀਤਰ ਪਾ ਲਾ ਪੁੱਤ।
ਇੱਧਰਲੇ ਪਾਸੇ ਬੈਠ।
ਤੇ ਤਾਂ ਹਟ ਕੇ ਦੁਕਾਨ ਹੈ ਕੀ ਕਰਨਾ?
ਵਾਲ।
ਅੱਜ ਤਾਂ ਦੂਜਾ ਹੈਗਾ ਮੰਗਲਵਾਰ,
ਹੈਂ,
ਮੰਗਲਵਾਰ ਦੁਕਾਨ ਨੂੰ ਵਾਲ ਕੱਟਣੇ ਤੇ ਕੱਲ ਨੂੰ ਕੱਟਦੇ ਨੇ,
ਬੁੱਧਵਾਰ ਨੂੰ ਕੱਟਾਂਗੇ, ਬੁੱਧਵਾਰ ਤੇ ਇਹ ਸ਼ੁੱਕਰਵਾਰ ਕੱਟਣੇ ਹੁੰਦੇ ਵਾਲ, ਹਨਾ ਗਗਨ?
ਕੱਲ ਨੂੰ ਕੱਟੀ, ਅੱਜ ਕੱਲ ਨੂੰ ਕੱਟਣੇ ਨੇ।
ਮੈਂ ਵੀ ਕੱਲ ਨੂੰ ਕੱਟਣੇ ਵਾਲ ਆਪਦੇ।
ਇਹਨਾਂ ਗਲਾ ਝੋਣਾ ਮਸਾ ਗਲਾ ਲਾਉਣਾ।
ਚੱਲ ਚੱਲ ਕਰਾਂ ਮੱਲਾ, ਤਿਆਰ ਹੋ ਗਿਆ ਕਰਾਂ, ਚੱਲ ਕਰਾਂ ਦੀ। ਇਹ ਬੈਠੀਆਂ ਵਿਚਾਰੀਆਂ ਇੱਧਰ
ਤੂੰ ਕਰ ਲੈ ਕੰਮ, ਤੂੰ ਕਰ ਲੈ।
ਤੇ ਪੱਠੇ ਖਾਈ ਜਾਂਦੀਆਂ ਤੇ ਇੱਕ ਅੰਦਰ ਖੜੀ ਉੱਧਰ। ਬਾਹਰ ਉੱਠ ਗਿਆ, ਭੱਜ ਗਿਆ ਬਾਹਰ, ਇੱਧਰ ਆ ਗਿਆ। ਚੱਲ ਮੈਂ ਚੜਾਇਆ ਵਾਂ ਸਕੂਲ, ਫੇਰ ਕਰਦੇ ਆਂ ਕੰਮ ਧੰਦਾ ਪੱਠਿਆਂ ਦਾ।
ਅੱਜ ਅੱਜ ਕਿਹੜੇ ਕਿਹੜੇ ਦੇਸ਼ ਦੀ ਤਿਆਰੀ
ਅੱਜ ਜਾਣਾ ਪੈਣਾ ਮੈਨੂੰ ਮੰਡੀ, ਮੰਡੀ ਜਾ ਕੇ ਆਣ ਕੇ ਫੇਰ ਕਰਦੇ ਆਂ ਕੰਮਕਾਰ ਕੋਈ।
ਤੇ ਗਗਨ ਲੈ ਕੇ ਆਣਾ
ਗਗਨ ਨੂੰ ਲੈ ਜਾਂਗੇ। ਤੇ ਚਵਾਈ ਗਾਵਾਂ ਦੀ ਸ਼ਾਮ ਦੀ ਸ਼ੁਰੂ ਹੋ ਗਈ ਹੈ ਜੀ। ਕਰਨਦੀਪ ਧਾਰਾਂ ਚੋਈ ਜਾਂਦੀ ਆ,
ਪਾਪਾ ਜੀ ਕਹਿੰਦਾ
ਫਿਰ ਮਾਤਾ ਬੱਚਿਆਂ ਨੂੰ ਦੁੱਧ ਪੀਈ ਜਾਂਦੀ ਆ।
ਕਰਕੇ ਕਹਿੰਦਾ ਮੁੱਠ ਮੁੱਠ ਜੀ ਬਣ ਜਾਂਦੀ ਆ, ਕਹਿੰਦਾ ਦੂਜਾ ਕਰਕੇ ਭਾਰ ਵੱਧ ਗਈ।
ਹਾਂਜੀ, ਕੀ
ਕੁੰਜੀ ਲਾ
ਕਾਹਦੀ ਕੁੰਜੀ?
ਉਹ ਵੀ ਗਿਰਾਣਾ
ਕੌਣ ਆਇਆ?
ਅੱਛਾ
ਇਹ ਗਿਆ।
ਕੋਈ ਨਹੀਂ ਆਇਆ। ਆਇਆ ਤਾਂ ਕੋਈ ਨਹੀਂ, ਅਸੀਂ ਗੋਲੇ ਖਾਣੇ ਆ।
ਲਾਲਾ ਤੂੰ
ਉੱਥੇ ਕੋਠੇ ਤੇ ਬੈਠ ਗਏ।
ਕਿਹਨੇ ਮੰਗਾਈ ਆ? ਪਾਪੇ ਨੇ?
ਯੈਸ, मैंने कहा था पापा ने मंगाई।
ਤੇ ਲੈਂਦੀ ਨਹੀਂ ਤਾਂ ਤੂੰ ਇਹ।
ਮੇਰਾ ਹੱਥ ਕਿੱਥੇ ਪਹੁੰਚ ਗਿਆ?
ਆ ਜਾ, ਰੱਖ ਫੜਾ ਕੇ ਚਾਬੀ, ਆ ਜਾ।
ਮੈਂ ਤਾਂ ਡੈਡੀ ਮੈਂ ਵੀ ਆਣਾ।
ਜਾ ਵੜਾ ਜਾ, ਭੱਜ।
ਹੌਲੀ ਹੌਲੀ ਤੂੰ ਆਈ ਗਿਆ ਕਿਉਂ ਨਹੀਂ ਗਿਆ?
ਆਹੀ ਰਹਿ ਗਈ ਗੱਲੀ
ਇਹ ਰਹਿ ਗਈ ਕਰਮਾਂ ਵਾਲੀ।
ਆ ਚੋਦੇ ਫਿਰਦਾ ਵਾ। ਲੈ, ਇਹਦਾ ਪਿਆਰ ਹੀ ਨਹੀਂ ਲੋਟ ਆਉਂਦਾ ਦੋਵਾਂ ਦਾ। ਬਸ ਕਰੋ।
ਕੱਲੀ ਆਹੀ ਰਹਿ ਗਈ ਹੈ ਨਾ। ਇਹਨੂੰ ਅੱਜ ਆਪਾਂ ਇੱਥੇ ਬੰਦਾ, ਚੱਲ ਕੋਈ ਨਹੀਂ ਆਂਦਾ, ਇੱਕ ਦਿਨਾਂ ਦਾ ਕੀ ਹੁੰਦਾ।
ਕੋਈ ਖਾਲੀ ਨਹੀਂ ਚਾਹੀਦੀ, ਸਾਰੀ ਰਾਤ ਕੱਢਣੀ।
ਇਹ ਤਾਂ ਖਾਲੀ ਹੈ, ਬਸ ਕਰ, ਬਸ ਬਸ।
ਪਾ ਲਾ, ਦੋ ਲੀਟਰ ਤਾਂ ਕਰ ਲਾ।
ਬਸ ਖਾਲੀ।
ਫੀਡ ਖਾ ਦੇ, ਦੋ ਲੀਟਰ ਤਾਂ ਕਰ ਮੰਮੀ।
ਮੌਤ ਰਹਿ।
ਇੱਕ ਝੱਗ ਆ ਤਾਂ ਸਾਰੀ ਥੱਲੇ ਆ ਦੁੱਧ ਦਾ ਦੋ ਕਿਲੋ।
ਨੇੜ ਨੂੰ ਹੋ ਜਾ ਭਰਾ।
ਨਹੀਂ ਹੈ, ਸ਼ਟਰ ਪੈ ਗਿਆ ਨਾ, ਫਿਰ ਧੁੱਪ ਨਹੀਂ ਆਉਂਦੀ।
ਪਾਵਾਂਗੇ, ਸੁੱਖ ਚਾਹੀਦੀ ਹੈ। ਆ ਚੋਦੀਆਂ ਇੱਧਰਲੀਆਂ ਸਾਰੀਆਂ ਹੜਾ ਹੈਲਦੀ ਆ।
ਇੱਕ ਗਰਮੀ ਵਾਲੀ, ਇੱਕ ਲਾਈਟ ਕੱਟ ਲਈ। ਲਾਈਟ ਪਤਾ ਨਹੀਂ ਕਾਹਤੋਂ ਕੱਟ ਲਈ ਜੈ ਖਾਣੇ ਦੇ ਆਣੀ।
ਲਾਈਟ ਹੈ ਨਹੀਂ ਅੱਜ?
ਕਿੱਥੇ ਕੱਟੀ ਹੋਈ ਆ?
ਲਾਈਟ ਤਾਂ ਆ ਜੂਗੀ, ਛੱਡ ਦੇਣਗੇ, ਕੋਈ ਨਹੀਂ।
ਆਊਗੀ ਕਦੋਂ? ਆਪਣਾ ਤਾਂ ਨੀ ਜੋੜ ਜੋੜ ਹਿੱਲਿਆ
ਨਹੀਂ ਨਹੀਂ, ਆਪਣਾ ਨਹੀਂ ਜੋੜ ਹਿੱਲਿਆ।
ਹੈ।
ਆ ਗੁਰੂ ਘਰ ਵੀ ਜਾਣਾ ਹਨਾ
ਹੋਰ।
ਅੱਜ, ਜਾਣੀ ਕਿ ਬੁੱਧਵਾਰ ਬੁੱਧਵਾਰ ਤੇ ਕੱਲ ਨੂੰ ਵੀਰਵਾਰ ਤੇ ਪਰਸੋਂ ਨੂੰ ਸ਼ੁੱਕਰਵਾਰ। ਉਹ ਕਹਿੰਦੇ ਸੀ ਗੋਲੇ ਉਡਾਉਣੇ ਤਾਂ ਜਾ ਕੇ ਉਧਰ।
ਕੋਲ ਉੱਥੇ ਕੋਠੇ ਤੇ।
ਹਾਂ, ਉਧਰ ਉੱਪਰ ਚੜ੍ਹ ਕੇ ਕੋਠੀ ਤੇ। ਹੜਾ, ਬਸ ਕਰੋ।
ਟਾਈਮ ਪਤਾ ਨਹੀਂ ਕਿੰਨਾ ਹੋ ਗਿਆ।
ਟਾਈਮ ਹੋ ਗਿਆ ਹੋਊਗਾ ਸਾਢੇ ਕੁ ਪੰਜ ਦਾ ਕਿ ਨਹੀਂ?
ਸਾਢੇ ਪੰਜ ਤਾਂ ਵਾਲੇ ਆ।
ਸਾਢੇ ਕੁ ਪੰਜ ਦਾ ਤਾਂ ਹੋ ਗਿਆ ਹੋਊਗਾ, ਦੇਖਾਂ
ਗੁੱਡ ਨਾਈਟ ਸਾਰਿਆਂ ਨੂੰ।
ਕਿੰਨਾ ਟਾਈਮ ਹੋ ਗਿਆ।
ਸਾਢੇ ਦਸ।
ਸਾਢੇ ਦਸ ਹੋ ਗਏ ਬਈ। ਗੁੱਡ ਨਾਈਟ ਸਾਰਿਆਂ ਨੂੰ, ਕੱਲ ਨੂੰ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ। ਠੀਕ ਹੈ ਜੀ, ਓਕੇ ਬਾਏ ਕਰਦੇ।
ਬਾਏ।